ਅੱਜ ਈਦੁਲ ਅਜ਼ਾਦਾ ਤਹਿਵਾਰ ਹੈ। ਔਰ ਮੱਕਾ ਸ਼ਰੀਫ ਚ ਅੱਜ ਦੇ ਦਿਨ ਜਿਹੜਾ ਹੈ ਹਜ ਦੀ ਨਮਾਜ਼ ਜਿਹੜੀ ਹੈ ਉਹ ਪੂਰੀ ਦੁਨੀਆ ਦੇ ਮੁਸਲਮਾਨਾਂ ਨੇ ਅਦਾ ਕੀਤੀ ਹੈ। ਅੱਜ ਦੀ ਈਦ ਨੂੰ ਅਸੀਂ ਆਮ ਜ਼ੁਬਾਨ ਚ ਕੁਰਬਾਨੀ ਦੀ ਈਦ ਵੀ ਕਹਿੰਦੇ ਆ। ਇਸ ਈਦ ਦੇ ਮੌਕੇ ਤੇ ਅੱਲਾਹ ਤਾਲਾ ਦੇ ਨਬੀ حضرت ਇਬਰਾਹੀਮ ਵੱਲੋਂ ਖੁਦਾ ਦੇ ਹੁਕਮ ਦੇ ਮੁਤਾਬਕ ਜਦ ਆਪਣਾ ਬੇਟਾ ਕੁਰਬਾਨ ਕਰਨ ਦੇ ਲਈ ਉਹ ਤਿਆਰ ਹੋ ਗਏ ਤੇ ਅੱਲਾਹ ਤਾਲਾ ਨੂੰ ਉਹਨਾਂ ਦੀ ਇਹ ਅਦਾ ਪਸੰਦ ਆਈ ਕਿ ਇਹਨਾਂ ਨੇ ਮੇਰੇ ਹੁਕਮ ਨੂੰ ਮੰਨਿਆ। ਔਰ ਆਪਣੇ ਬੇਟੇ ਨੂੰ ਕੁਰਬਾਨ ਕਰਨ ਲਈ ਤਿਆਰ ਹੋ ਗਏ ਨੇ ਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਈਦ ਮਨਾਈ ਜਾਂਦੀ ਇਸ ਈਦ ਦਾ ਅਸਲ ਜਿਹੜਾ ਸਨੇਹਾ ਹੈ ਉਹ ਇਹ ਹੈ ਕਿ ਤੁਸੀਂ ਆਪਣੇ ਅੰਦਰ ਕੁਰਬਾਨੀ ਦੇਣ ਦਾ ਜਜ਼ਬਾ ਰੱਖੋ ਔਰ ਕੁਰਬਾਨੀ ਸਿਰਫ ਇਹ ਹੀ ਨਹੀਂ ਕਿ ਤੁਸੀਂ ਜਾਨਵਰ ਦੀ ਦਿੰਨੇ ਹੋ ਕੁਰਾਨ ਸ਼ਰੀਫ 'ਚ ਲਿਖਿਆ ਹੈ ਕਿ ਖੁਦਾ ਦੇ ਕੋਲ ਤੁਹਾਡੇ ਵੱਲੋਂ ਅਗਰ ਕੋਈ ਕੁਰਬਾਨੀ ਦਿੱਤੀ ਜਾਂਦੀ ਹੈ ਤੇ ਉਹਦਾ ਖੂਨ ਜਾਂ ਗੋਸ਼ਤ ਨਹੀਂ ਪਹੁੰਚਦਾ ਬਲਕਿ ਤੁਹਾਡੀ ਨੀਅਤ ਪਹੁੰਚਦੀ ਤੁਹਾਡੀ ਨੀਅਤ ਹੈ ਕਿਦਾਂ ਦੀ ਹੁਣ ਕੁਰਬਾਨੀ ਸਿਰਫ ਜਾਨਵਰਾਂ ਦੀ ਨਹੀਂ ਉਹ ਤਾਂ ਫਿਦਿਆ ਹੈ ਅਸਲ ਕੁਰਬਾਨੀ ਦਾ ਤੁਹਾਡੇ ਆਪਣੇ ਮિજાਜ ਦੀ ਹੈ ਕਿ ਕੀ ਤੁਸੀਂ ਬੁਰਾਈਆਂ ਨੂੰ ਤਿਆਗਣ ਦੀ ਕੁਰਬਾਨੀ ਦੇ ਸਕਦੇ ਹੋ ਕਿ ਤੁਸੀਂ ਆਪਣੀ ਝੂਠੀ ਆਕੜ ਦੀ ਕੁਰਬਾਨੀ ਦੇ ਸਕਦੇ ਹੋ ਕਿ ਤੁਸੀਂ ਨਰਾਜ਼ਗੀ ਨੂੰ ਦੂਰ ਕਰਕੇ ਪਿਆਰ ਮੁਹੱਬਤ ਕੁਰਬਾਨ ਕਰ ਸਕਦੇ ਹੋ ਕਿ ਤੁਸੀਂ ਗਰੀਬ ਦੀ ਮਦਦ ਕਰਕੇ ਆਪਣੇ ਪੈਸੇ ਦੀ ਕੁਰਬਾਨੀ ਦੇ ਸਕਦੇ ਹੋ ਕਿ ਤੁਸੀਂ ਮੈਂ ਮੈਂ ਕਰਨ ਦੀ ਜਿਹੜੀ ਤੁਹਾਨੂੰ ਆਦਤ ਪਈ ਹੋਈ ਹੈ ਆਪਣੀ ਮੈਂ ਮੈਂ ਨੂੰ ਛੱਡ ਸਕਦੇ ਹੋ ਅਗਰ ਇਸ ਤਰ੍ਹਾਂ ਦੀ ਕੁਰਬਾਨੀ ਤੁਸੀਂ ਪੇਸ਼ ਕਰਦੇ ਹੋ ਅੱਜ ਦੀ Eid ਤੇ ਦਿਨ ਤੇ ਉਸ ਈਦ ਨੂੰ ਹੀ ਅਸਲ ਈਦ ਜਿਹੜਾ ਉਹ ਸਮਝਿਆ ਜਾਂਦਾ ਕਿਉਂਕਿ ਖੁਦਾ ਦਾ ਹੁਕਮ ਹੈ ਕਿ ਉਹ ਤੁਹਾਡੀ ਨੀਅਤ ਨੂੰ ਦੇਖਣਾ ਚਾਹੁੰਦਾ ਹੈ ਤੁਹਾਡੇ ਵੱਲੋਂ ਦਿੱਤੇ ਕਿ ਜਾਨਵਰ ਜਾਂ ਤੁਹਾਡੇ ਵੱਲੋਂ ਦਿੱਤੀ ਗਈ ਦੌਲਤ ਜਿਹੜੀ ਹੈ ਖੁਦਾ ਦੇ ਨਜ਼ਦੀਕ ਅਹਿਮੀਅਤ ਨਹੀਂ ਰੱਖਦੀ ਤੇ ਅੱਜ ਦੀ ਈਦ ਦਾ ਸੁਨੇਹਾ ਖਾਸ ਕਰਕੇ ਭਾਰਤ ਦੀ ਚੰਗੀ ਆਜ਼ਾਦੀ ਤੋਂ ਮੁਸਲਮਾਨਾ ਵੱਲੋਂ ਜਿਹੜੀਆਂ ਬੜੀਆਂ ਕੁਰਬਾਨੀਆਂ ਜਿਨ੍ਹਾਂ ਚ ਲਾਤਦਾਦ ਲੋਕਾਂ ਦੀਆਂ ਜੇਲਾਂ ਦੀ ਸਜ਼ਾਵਾਂ ਫਾਂਸੀਆਂ ਦੇ ਫੰਦੇ ਉਹ ਵੀ ਜਿਹੜਾ ਜਜ਼ਬਾ ਸਾਨੂੰ ਮਿਲਿਆ ਉਹ ਹਜ਼ਰਤ ਮੁਹੰਮਦ ਸਾਹਿਬ ਨੇ ਕੁਰਬਾਨੀ ਦੀ Eid ਦੇ ذریعے ਸਾਨੂੰ ਉਹ ਜਜ਼ਬਾ ਜਿਹੜਾ ਉਹ منتقل ਕੀਤਾ ਹੈ ਕਿ ਆਪਣੇ ਦੇਸ਼ ਨੂੰ ਸਮਰਪਿਤ ਹੋਣ ਦੀ ਵੀ ਤੁਹਾਡੇ ਅੰਦਰ ਜਜ਼ਬਾ ਹੋਣਾ ਚਾਹੀਦਾ। ਅੱਜ ਦੀ Eid ਸਾਨੂੰ ਇਹ ਸੁਨੇਹਾ ਦਿੰਦੀ ਹੈ ਕਿ ਸਾਡੇ ਦੇਸ਼ ਨੂੰ, ਸਾਡੀ ਮਿੱਟੀ ਨੂੰ, ਸਾਡੇ ਵਤਨ ਨੂੰ ਅਗਰ ਕਦੀ ਸਾਡੀ ਜ਼ਰੂਰਤ ਪਵੇਗੀ ਤੇ ਅਸੀਂ ਕੁਰਬਾਨੀ ਦੇ ਨਾਲਾਂ ਵਿੱਚ ਪਹਿਲੀ ਲਾਈਨ ਦੇ ਵਿੱਚ ਖੜੇ ਹੋਵਾਂਗੇ ਔਰ ਆਪਣੇ ਮੁਲਕ ਦੇ ਲਈ, ਆਪਣੇ ਵਤਨ ਲਈ, ਆਪਣੇ ਸਮਾਜ ਲਈ ਕੁਰਬਾਨੀ ਦੇਣ ਤੋਂ ਕਦੀ ਵੀ ਪਿੱਛੇ ਨਹੀਂ ਹਟਾਂਗੇ। ਇਸ ਮੌਕੇ ਤੇ ਮੈਂ ਸਮੂਹ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਔਰ ਪੂਰੀ ਭਾਰਤ ਦੇ ਵਿੱਚ ਵਸਦੇ ਲੋਕਾਂ ਨੂੰ Eid ਦੀਆਂ ਮੁਬਾਰਕਾਂ। ਅੱਜ ਦਾ ਇਹ ਪਵਿੱਤਰ ਦਿਹਾੜਾ Eid ਦਾ ਫ੍ਰੀਲਗਨ ਜੰਮਾ ਮਸਜਿਦ ਦੇ ਵਿੱਚ ਅਸੀਂ Eid ਦਾ ਦਿਹਾੜਾ ਮਨਾਇਆ ਵਾ ਔਰ ਸਾਰੇ ਮੁਸਲਮ ਭਾਈਚਾਰੇ ਨੂੰ ਅੱਜ ਦੇ ਇਸ ਪਵਿੱਤਰ ਦਿਹਾੜੇ ਦੀ ਜਿੱਥੇ ਮੁबारकबाद ਦਿੰਨੇ ਆ ਮੇਰੇ ਨਾਲ ਲੁਧਿਆਣੇ ਦੇ ਮਹਿਰ ਪ੍ਰਿੰਸੀਪਲ ਮੈਡਮ 인ਦਰਜੀਤ ਕੌਰ ਜੀ ਔਰ ਸਾਰੇ ਅਸੀਂ ਅੱਜ ਭਾਈਚਾਰਾ ਰਲ ਕੇ ਅੱਜ ਦੇ ਇਸ ਪਵਿੱਤਰ ਦਿਹਾੜੇ ਦੀ ਜਿੱਥੇ ਮੁਸਲਿਮ ਭਾਈਚਾਰੇ ਨੂੰ ਮੁਬਾਰਕਬਾਦ ਨੇ ਉੱਥੇ ਅੱਲਾਹ ਤਾਲਾ ਅੱਗੇ ਅਰਦਾਸ ਕੀਤੀ ਹੈ ਕਿ ਸਾਰਿਆਂ ਦਾ ਸਾਡਾ ਜਿਹੜਾ ਇਹ ਭਾਈਚਾਰਾ ਇਸੇ ਤਰ੍ਹਾਂ ਹੀ ਬਣਾ ਕੇ ਰੱਖੇ ਅੱਲਾਹ ਤਾਲਾ ਆਪਣੀ ਕਿਰਪਾ ਬਣਾ ਕੇ ਰੱਖੇ ਔਰ ਸਾਰਿਆਂ ਨੂੰ ਇਸ ਗੱਲ ਦੀ ਅੱਜ ਅੱਲਾਹ ਤਾਲਾ ਵੱਲੋਂ ਜਿਹੜਾ ਮੈਸੇਜ ਆ ਇਹੀ ਆ ਵੀ ਜਿਹੜਾ ਸਾਡਾ ਗੁਲਦਸਤਾ ਇਹਨੂੰ ਹੋਰ ਖੂਬਸੂਰਤ ਬਣਾ ਕੇ ਅਸੀਂ ਇੱਕ ਦੂਜੇ ਦੇ ਮੋੜੇ ਨਾ ਮੋੜਾ ਲਾ ਕੇ ਅਸੀਂ ਆਪਣੇ ਸ਼ਹਿਰ ਨੂੰ ਔਰ ਆਪਣੇ ਪੰਜਾਬ ਨੂੰ ਔਰ ਆਪਣੇ ਦੇਸ਼ ਨੂੰ ਅੱਗੇ ਲੈ ਕੇ ਜਾਈਏ ਮੈਂ ਆਪਣੇ ਵੱਲੋਂ ਹਲਕਾ ਸੈਂਟਰ ਦਾ ਸੇਵਾਦਾਰ ਹੋਣ ਦੇ ਨਾਤੇ ਸਾਰੇ ਮੁਸਲਿਮ ਭਾਈਚਾਰੇ ਨੂੰ Eid ਦੀ ਬਹੁਤ ਬਹੁਤ ਮੁਬਾਰਕਬਾਦ